ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਾਰਿਆਂ ਨੂੰ ਬੇਨਤੀ ਆ।
ਅੰਦਰ ਹੀ ਚੱਲਾਂਗੇ, ਬਹਿਣਾ ਕੀ ਅੰਦਰ ਹੀ, ਅੰਦਰ ਹੀ ਚਲੋ। ਬਹਿ ਜਾਓ, ਕੋਈ ਗੱਲ ਨਹੀਂ, ਬਹਿ ਜਾਓ, ਬਹਿ ਜਾਓ।
ਇਹ ਸਰਕਾਰ ਕਦੀ ਕੀ
ਹੇਰਾ ਫੇਰੀ।
ਗਰੀਬਾਂ ਦੀ ਸਰਕਾਰ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਤੋਨੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਤੋਨੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇੱਕੀ ਦੁੱਕੀ ਚੱਕ ਦਿਆਂਗੇ। ਸਾਡਾ ਹੱਕ, ਸਾਡਾ ਇਹ ਸਰਕਾਰ ਨੇ ਕੀਤਾ ਕੀ? ਇਹ ਸਰਕਾਰ ਨੇ ਕੀਤਾ ਕੀ?
ਪਿੱਛੇ ਲਿਆਓ, ਪਿੱਛੇ ਲਿਆਓ। ਓਏ ਰੇੜਾ ਯਾਰ ਲਗਾਓ, ਓਏ ਕਰਕੇ ਲਗਾਏਂਗੇ।
यहाँ लगाओ रेड़ा, यहाँ लगाओ।
ਬਾਕੀ ਉਹਨੂੰ ਕੂੜਾ ਚੱਕਦੇ ਰਾਜਾ ਰਾਜਕੁਮਾਰ।
ਹਾਂ ਵੀਰੇ, ਕੀ ਨਾਮ ਹੈ ਤੁਹਾਡਾ? ਕੀ ਕੀ ਦਿੱਕਤ ਕੀ ਹੈ?
ਕੂੜੇ ਦੀ
ਕਿੱਦਾਂ?
ਚੱਕਿਆ ਨੀ ਜਾਂਦਾ ਕੂੜਾ। ਕਹਿੰਦੇ ਕੂੜਾ ਚੱਕ ਲੋ, ਘਰ ਦੇ ਤਾਂ ਕਹਿੰਦੇ ਨੇ ਕੂੜਾ ਚੱਕੋ,
ਹਾਂ,
ਉੱਥੇ ਢੋਲ ਤੇ ਖੜੇ ਖੜੇ ਜੀ ਚਾਰ ਚਾਰ ਘੰਟੇ ਹੋ ਜਾਂਦੇ ਜੀ ਢੋਲ ਤੇ ਖੜਿਆਂ ਨੂੰ।
ਉੱਤੇ ਉਹ ਤੇ ਚੱਕਣ ਨੀ ਦਿੰਦੇ, ਸਿੱਟਣ ਵੀ ਨੀ ਦਿੰਦੇ ਸਾਨੂੰ।
ਅਸੀਂ ਤਾਂ ਆਪਣੇ ਛੋਟੇ ਛੋਟੇ ਬੱਚੇ ਨੂੰ ਲੈ ਕੇ ਭੁੱਖੇ ਭਾਣੇ
ਸਵੇਰ ਤੋਂ ਸ਼ਾਮ ਹੋ ਜਾਂਦੀ, ਕਿੰਨੇ ਕਿੰਨੇ।
ਤੁਸੀਂ ਤੁਸੀਂ ਨਗਰ ਨਿਗਮ ਦੇ ਮੁਲਾਜ਼ਮ ਹੋ?
ਬੈਠੇ ਰਹਿੰਦੇ ਆ।
ਨਹੀਂ,
ਨਹੀਂ ਜੀ, ਅਸੀਂ ਪ੍ਰਾਈਵੇਟ ਕੰਮ ਕਰਕੇ ਖਾਣ ਵਾਲੇ ਆ
ਕੀ ਹੋ?
ਪ੍ਰਾਈਵੇਟ ਕੰਮ ਕਰਦੇ
ਜੀ।
ਪ੍ਰਾਈਵੇਟ ਘਰਾਂ ਦਾ ਕਿਸ ਚੀਜ਼ ਦਾ ਕੰਮ ਕਰਦੇ ਹੋ?
ਕੂੜੇ ਦਾ।
ਕੂੜੇ ਦਾ ਕੰਮ ਕਰਦੇ ਜੀ ਘਰਾਂ ਦੇ ਲੋਕਾਂ ਦਾ।
ਠੀਕ ਹੈ, ਤੇ ਹੁਣ ਚਾਹੁੰਦੇ ਕੀ ਪਏ ਹੋ?
ਕੋਈ ਇਨਸਾਫ ਚਾਹੀਦਾ, ਉਹ ਚਾਹੀਦਾ ਕੀ ਕੁਝ ਬਣਾ ਕੇ ਦਿਓ, ਜੇ ਬੰਦ ਕਰਦੇ ਪਏ ਤਾਂ ਬਣਾ ਕੇ ਦੇ ਦਿਓ ਕੁਝ।
ਜੀ, ਕੀ ਨਾਮ ਹੈ ਤੁਹਾਡਾ?
ਰਾਮ ਪ੍ਰਸਾਦ ਚੰਡਾਲੀਆ ਬੋਲਦਾ, ਭਗਤ ਸਿੰਘ ਨਗਰ ਰਹਿੰਦਾ ਜੀ।
ਕਿੱਥੇ ਰਹਿ- ਕੀ ਕੰਮ ਕਰਦੇ ਹੋ?
ਕੂੜਿਆ ਕੰਮ ਕਰਦਾ ਜਨਾਬ ਸਾਡੇ। ਅਸੀਂ ਪਰ ਤੋਂ ਇੰਨੇ ਸਾਲ ਦਾ ਘੱਟੋ ਪੱਚੀ ਸਾਲ ਕੰਮ ਕਰਦੇ ਹੋਗੇ। ਅਸੀਂ ਪੰਦਰਾਂ ਰੁਪਏ ਵਿੱਚ ਕੂੜਾ ਚੱਕਣ ਲੱਗੇ। ਪੰਦਰਾਂ ਰੁਪਏ ਵਿੱਚ ਕੂੜਾ ਚੱਕਦਾ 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 ਇੰਨਾ ਟੋਏ ਦਾ ਹੋ ਰਹੇ ਸੀਗੇ। ਜਦ ਕਰੋਨਾ ਵੀ ਸੀਗਾ, ਜਦ ਅਸੀਂ ਕੂੜਾ ਚੱਕਦੇ ਆ, ਲੋਕੀ ਲੁਕਦੇ ਸੀ, ਅਸੀਂ ਉਹਦੇ ਕਰੋਨਾ ਵਿੱਚ ਵੀ ਕ- ਕੰਮ ਕਰਦੇ ਸੀਗੇ। ਹੁਣ ਸਰਕਾਰ ਨੂੰ ਦੱਸੋ ਇਹਦੇ ਵਿੱਚ ਮਿਲਦਾ ਕੀ ਆ? ਹੁਣ ਕਹਿੰਦੇ ਸਮਾਰਟ ਸਿਟੀ ਬਣਾ, ਸਮਾਰਟ ਸਿਟੀ ਬਣਾ। ਕਿਹੜੀ ਸਮਾਰਟ ਸਿਟੀ ਬਣਾ ਲੈ? ਇਹ ਗੰਦ ਸਿੱਟ ਦੇ ਜਿਹੜੇ ਡੈਂਪ ਹੈਗੇ, ਡੈਂਪ ਤੇਰੇ ਕੋਲ ਸੱਦ ਨਹੀਂ ਹੋ ਰਹੇ, ਡੈਂਪ ਖੜੇ ਕਰਦੇ ਆ। ਜਿਹੜਾ ਆਪਣੇ ਗਰੀਬ ਸੰਦੇ ਆ, ਇੱਕ ਦਿਨ ਕੋਈ ਵੀ ਗੰਦ ਗੰਦ ਸਿੱਟੀ, ਉਹ ਬਤਾਓ ਮੈਨੂੰ ਕਰ ਰਹੇ ਕੀ ਆ? ਇਹਨਾਂ ਨੂੰ ਦੇਖੋ, ਕੋਈ ਵੀ ਚੀਜ਼ ਹੈ, ਆਪਣਾ ਕੋਈ ਕਿਸਾਨ ਦੀ ਖੇਤੀਬਾੜੀ ਹੈ, ਕਿਸਾਨ ਆਪਣਾ ਕੰਮ ਕਰਦੇ, ਕੋਈ ਮ- ਕਿਸਾਨ का उनका अपने इनका कोई मतलब ਜਿਹੜੇ ਬੰਦੇ ਕਿਸਾਨ ਕੇ ਹੈਗੇ ਆ, इनका तो कोई रोल नहीं है कि सरकार का। इनका ਆਪਾਂ साबुन ले रहे हो क्या, तेल ले रहे हो, कुछ ले रहे हो तो बताओ, वर्दी ले रहे हो। ਆਪਾਂ तो अपना काम है, एक का घर चुन चुन के बना बना के ऐसी बना रहे हैं, तो सरकार ਨੂੰ बताओ क्या दिक्कत हैगी है?
ਕੀ ਕਰ ਰਹੀ ਸਰਕਾਰ?
ਸਰਕਾਰ ਕਹਿੰਦੀ ਹੈ ਡੋਰ ਤੋਂ ਡੋਰ ਬੰਦੇ ਲਗਾ ਕੇ ਅਸੀਂ ਕੂੜਾ ਚੁਕਾਵਾਂਗੇ। ਆਪਾਂ ਕਿੱਥੇ ਜਾਈਏ?
Private company
private company ਉਹਨੂੰ ਦੱਸੋ ਕਿੱਦਾਂ ਕੀ ਜਾਈਏ?
ਠੀਕ ਆ।
ਸਾਡੇ ਜਿਹੜੇ ਸਾਡੇ ਬਜ਼ੁਰਗ ਸੀਗੇ, ਉਹ ਕੰਮ ਕਰਦੇ ਸੀਗੇ, ਹੁਣ ਐਸੇ ਹੀ ਹੈਗੇ, ਐਸੀ ਕੰਮ ਕਰਦੇ। ਜੇ ਇਹੀ ਹੋ ਜਾਗੇ ਤਾਂ ਸਾਡੇ ਮਤਲਬ ਬੱਚੇ ਕਰਨਗੇ। ਸ- ਸਰਕਾਰ ਜੋ ਦੇਖੋ, ਕਿਸਾਨੀ ਖੇਤੀਬਾੜੀ ਹੈਗੀ, ਕਰਦੇ ਨਹੀਂ ਖੇਤੀ ਖੇਤੀਬਾੜੀ। ਸਾਡਾ ਇਹ ਕੰਮ ਹੈਗਾ। ਇਹ ਸੋਚੋ ਕਰੀਏ ਕਰੀਏ ਕੀ ਕਰੀਏ, ਕਿਹਦੇ ਬਾਰੇ ਨਹੀਂ ਹੈ, ਕਿਹਦੇ ਕੋਲ ਰੋਈਏ? ਜਦੋਂ ਸ਼ੁਰੂ ਮੈਂ ਧਰਨਾ ਪ੍ਰਦਰਸ਼ਨ ਕਰਾਂਗੇ, ਸਭ ਕੁਝ ਕਰਾਂਗੇ ਬਾਬੂ ਜੀ, ਚਾਹੇ ਸਾਡੀ ਜਾਨ ਵੀ ਚਲੀ ਜਾ।
ਹੁਣ ਤੁਸੀਂ ਹੁਣ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਫਿਰੋਜ਼ਪੁਰ ਰੋਡ ਰੋਕੀ ਹੈ,
ਅਬ ਅੱਜ ਅੱਜ ਤਾਂ ਅੱਜ ਵੀ ਮਰੇ, ਕੱਲ ਹੀ ਮਰੇ, ਦੱਸੋ ਕੀ ਕਰੀਏ? क्या बात मैं आई ना, मरता क्या नहीं करता, ये तो है कि नहीं?
ਅਸੀਂ ਤਾਂ ਪਹਿਲੇ ਵੀ ਮਰੇ ਜੀ, ਹੁਣ ਵੀ ਮਰੇ ਹੀ ਆ।
मरता क्या नहीं करता। गरीब जनता बताओ कहाँ जाओगी?
ਕਦ ਤੱਕ ਅ, ਚੱਲੂਗਾ?
ਜਬ ਤੱਕ ਸਾਡਾ ਇਹ ਯਦਿ ਸਰਕਾਰ ਜੋ ਹੈਗੀ ਹੈ, ਮੈਡਮ ਜੋ ਬਣਾ ਰਹੀ ਹੈ, ਮੈਡਮ ਇਹ ਕਹਿੰਦੀ ਹੈ ਵੀ ਤੁਹਾਨੂੰ ਤਾਂ ਕੰਮ ਕਿਤੇ ਨਹੀਂ ਜਾਂਦਾ। ਕਹਿੰਦੀ ਹੈ ਵੀ ਕਹਿੰਦਾ ਮੋ ਆਪਾਂ ਮੈਡਮ ਨੂੰ, ਮੇਅਰ ਨੂੰ, ਸਭ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ ਵੀ ਸਾਨੂੰ ਡੈਂਪ ਕਰਾਓ। ਡੈਂਪ ਤਾਂ ਜਗ੍ਹਾ ਵੀ ਦਿੰਦੇ ਆ, ਕਹਿੰਦੇ ਬਣ ਜਾਂਗੇ, ਬਣਦਾ ਕੋਈ ਹੈ ਨਹੀਂ। ਉਸ ਤੋਂ ਦੱਸੋ ਕੀ ਕਰੀਏ? ਕੂੜਾ ਤੋਂ ਜਬ ਜਾਊਗਾ ਉੱਥੇ, ਇੱਥੋਂ ਕੂੜਾ ਲੈ ਕੇ ਜਾਂਦੇ ਅਸੀਂ, ਉੱਥੇ ਲਾਈਨਾਂ ਲੱਗ ਜੇ ਸਵੇਰੇ ਅੱਠ ਵਜੇ, ਛੇ ਘੰਟੇ, ਅੱਠ ਅੱਠ ਘੰਟੇ ਉੱਥੇ ਲੱਗੇ ਰਹਿੰਦੇ ਆ।
ਸਾਡੀ ਕੋਈ ਸੁਣਵਾਈ ਹੈ ਨਹੀਂ, ਸਾਡੀ ਕੋਈ ਸੁਣਵਾਈ ਹੈ ਨਹੀਂ। ਭੁੱਖੇ ਭਾਣੇ ਸਾਡੇ ਛੋਟੇ ਛੋਟੇ ਬੱਚੇ ਬੈਠੇ ਰਹਿੰਦੇ ਆ।
ਕੂੜਾ ਦੱਸੋ ਕਿੱਥੇ ਸਿੱਟੀਏ? ਫਿਰ ਕਹਿੰਦੇ ਸਮਾਰਟ ਸਿਟੀ, ਸਮਾਰਟ ਸਿਟੀ ਦੱਸੋ ਕਿੱਦਾਂ ਬਣੂਗੀ ਜਦ ਗੰਦ ਉੱਠੇਗਾ? ਸਮਾਰਟ ਸਿਟੀ ਜਦ ਬਣੂਗੀ। ਧੰਨਵਾਦ।